ਇਹ ਸੋਨੂੰ ਆਪ ਇਹ ਉਹਦੇ ਚ ਰਹੇ ਨੇ ਡੀਸੀ ਆਫਿਸ ਚ ਸਾਰਾ।
ਸਾਡੀ ਲੇਨ ਸਾਰੀ ਦੀਆਂ ਵੋਟਾਂ ਹੀ
ਸਾਡੀ ਲੇਨ ਦੀਆਂ ਨਾ ਸਾਰੀਆਂ ਵੋਟਾਂ ਕੱਢੀਆਂ। ਉਹ ਤਾਂ ਬਾਅਦ ਚੋਂ ਫਿਰ ਦੁਬਾਰਾ ਬਣਾਈਆਂ ਨੇ। ਆ ਜਦੋਂ ਹੁਣ ਕੌਂਸਲਰ ਦੀਆਂ ਇਲੈਕਸ਼ਨ ਨਾ ਤੁਹਾਡੀਆਂ, ਉਦੋਂ ਸਾਡੀਆਂ ਵੋਟਾਂ ਹੈ ਨਹੀਂ ਸੀਗੀਆਂ।
ਦੀ ਵੋਟ ਹੀ ਕੱਟ
ਵੋਟ ਕਿਉਂ ਕੱਟੀ ਹੋਈ? ਰੀਜ਼ਨ ਦੱਸੋ, ਮੈਂ ਕਿਰਾਏ ਤੇ ਰਹਿੰਦੀ ਹਾਂ ਇੱਥੇ। ਬੇਟਾ ਹੈਗਾ ਮੈਡੀਕਲ। ਹਾਂ।
ਸਾਰੇ
ਦੋਨਾਂ ਦੀ ਵੋਟ ਕੱਟਤੀ, ਹਸਬੰਡ ਦੀ ਵੀ ਉਹਨਾਂ ਦੀ।
ਕਿਉਂ? ਇਹ ਦੱਸਣ ਮੈਨੂੰ, ਰੀਜ਼ਨ ਦੱਸਣ ਮੈਨੂੰ।
ਕਿਉਂ ਕੱਟੀ ਆ ਭਾਈ? ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਹੈ? ਇਹ ਤਾਂ ਇਹਨਾਂ ਨੂੰ ਵੀ ਜਿਹਨਾਂ ਦੀ ਕੱਟੀ ਆ।
ਰੀਜ਼ਨ ਦੱਸਣ ਤੁਸੀਂ, ਆਫਟਰ ਆਲ ਕੁਝ ਤਾਂ ਰੀਜ਼ਨ ਲਿਖਿਆ ਹੋਣਾ ਨਾ।
ਹਾਂ, ਉਹਦੇ ਟਾਊਨ ਰਹਿੰਦੇ, ਆਊਟ ਆਫ ਸਟੇਸ਼ਨ।
ਐਵੇਂ ਮੈਂ ਮਾਈਕ ਲਾ ਕੇ
BLO ਤਾਂ ਅੰਦਰ ਹੋਣਾ ਚਾਹੀਦਾ।
ਚੈੱਕ ਕਰ ਲਿਆ, ਅੰਦਰ ਸਾਰੀਆਂ ਵੋਟਾਂ ਚੈੱਕ ਕਰ ਲਈਆਂ, ਅੰਦਰ
ਨਹੀਂ, BLO ਤਾਂ ਬੈਠਾ।
ਉਹ ਕਹਿੰਦੇ ਵੋਟਾਂ ਕੱਟੀਆਂ ਹੋਈਆਂ, ਰੀਜ਼ਨ ਦੱਸੋ।
BLO ਨੂੰ ਪੁੱਛੋ।
ਉਹੀ ਦੱਸੂਗਾ ਨਾ ਰੀਜ਼ਨ ਜੀ।
BLO ਉਹੀ ਦਿੰਦੀਆਂ, BLO ਕਿੱਥੇ ਹੁੰਦਾ? ਅੰਦਰ ਹੀ ਹੁੰਦਾ।
BLO ਬਾਹਰ ਬੈਠਾ।
ਹਾਂ, ਇਹ ਤਾਂ ਬਾਹਰ ਹੀ ਹੁੰਦੇ ਆ, ਉਹ ਥੋੜਾ ਕਿਤੇ ਹੋਰ ਦਫ਼ਤਰਾਂ 'ਚ ਬੈਠੇ ਆ।
ਮੈਂ ਕੌਂਸਲਰ ਕਪਿਲ ਕੁਮਾਰ ਸੋਨੂ, ਵਾਰਡ ਨੰਬਰ 72 ਤੋਂ।
ਇਹ ਸੋਨੂ ਜੀ, ਇਹ ਇੱਕ ਮਾਮਲਾ ਸਾਹਮਣੇ ਆਇਆ, ਲੇਡੀ ਨੇ ਕਾਫੀ ਰੋਲਾ ਪਾਇਆ, ਉਹਦੀ ਵੋਟ ਉਹਨੇ ਪੋਲ ਕਰ ਲਈ ਹੈ, ਪਰ ਉਹਦੇ ਪਰਿਵਾਰ ਦੀਆਂ ਦੋ ਵੋਟਾਂ ਨਹੀਂ ਲੱਭ ਰਹੀਆਂ। ਉਹ ਕਹਿ ਰਹੇ ਕਿ ਇਹ ਕੋਈ ਕੱਟਣ ਦਾ ਮਾਮਲਾ ਸਾਹਮਣੇ ਆਇਆ।
ਨਹੀਂ, ਦੋ ਨਹੀਂ ਜੀ, ਇੱਕ ਨਹੀਂ ਲੱਭ ਰਹੀ, ਦੋ ਮਿਲ ਗਈਆਂ ਇਹ ਆ, ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਇੱਕ ਉਹਨਾਂ ਨੇ ਪਾਤੀ ਹੈ, ਉਹਨਾਂ ਦੀ ਹਸਬੈਂਡ ਦੀ ਵੀ ਮਿਲ ਗਈ ਹੈ। ਕਈ ਵਾਰ ਮਿਸਪ੍ਰਿੰਟ ਹੋਣ ਕਰਕੇ ਅੱਗੇ ਪਿੱਛੇ ਹੋ ਜਾਂਦਾ ਵਾ। ਕਈ ਵਾਰ BLO ਵੀ ਆਪਣੀ ਡਿਊਟੀ ਵਿੱਚ ਕੁਤਾਹੀ ਵਰਤਦੇ ਆ, ਇੱਕ ਜਗ੍ਹਾ ਬਹਿ ਕੇ ਹੀ ਉਹ ਸਾਰੀ ਕਾਰਵਾਈ ਕਰ ਦਿੰਦੇ ਆ। ਪੋਲਿੰਗ ਸਟੇਸ਼ਨ ਤੇ ਚਾਰ BLO ਦੀ ਡਿਊਟੀ ਹੁੰਦੀ ਹੈ। ਇਹ ਕੀ ਕਰਦੇ ਆ, ਇੱਕ ਜਣਾ ਬਹਿ ਕੇ ਤਿੰਨਾਂ ਦੀ ਡਿਊਟੀ ਆਪ ਨਿਭਾਈ ਜਾਂਦਾ ਵਾ। ਇਹਨਾਂ ਦੀ ਰਿਟਨ ਵਿੱਚ ਸ਼ਿਕਾਇਤ ਅਸੀਂ DC ਸਾਹਿਬ ਨੂੰ ਦੇਵਾਂਗੇ ਕਿ ਵੀ ਇਹ ਬੰਦੇ ਤੇ ਇਹਨੂੰ ਪੁੱਛਿਆ ਜਾਵੇ, ਇਸ ਦੀ ਵੋਟ ਕਿਉਂ ਕੱਟੀ, ਕਾਰਨ ਦੱਸਿਆ ਜਾਵੇ ਸਾਨੂੰ।
ਸਰ, ਲੱਗਦਾ ਨਹੀਂ ਕਿ ਇਹੋ ਜਿਹੇ ਮਾਮਲੇ ਜੇ ਸਾਹਮਣੇ ਆਉਣਗੇ, ਪੋਲਿੰਗ ਗ੍ਰਾਫ ਘਟੇਗਾ, ਲੋਕਾਂ ਦਾ ਦਿਲਚਸਪੀ ਘਟ ਜਾਂਦੀ ਹੈ ਕਿ ਵੋਟ ਤਾਂ ਲੱਭਦੀ ਨਹੀਂ ਪਈ?
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਕਿ ਪਰ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੀ ਸਟਾਫ ਦੀ ਜਿਹੜੀ ਗਲਤੀ ਆਉਂਦੀ ਆ, ਤੇ ਇਹਦੀ ਰਿਟਨ ਵਿੱਚ ਸਰਕਾਰ ਨੂੰ ਆਪਾਂ ਇਹ ਨੌਲੇਜ 'ਚ ਲਿਆਵਾਂਗੇ ਉਹਨਾਂ ਦੀ, ਤੇ ਆਪੇ ਅਫਸਰਾਂ ਨੂੰ ਗੱਲ ਕਰਨਗੇ। ਜਿਹੜੇ ਅਫਸਰ ਦੀ ਗਲਤੀ ਪਾਈ ਗਈ, ਭਾਵੇਂ BLO ਭਾਵੇਂ OR ਹੈਗੇ ਜਿਹੜੇ ਇਹਨਾਂ ਦੇ ਰਿਟਰਨਿੰਗ ਅਫਸਰ, ਉਹ ਆਪੇ ਉਹਨਾਂ ਨਾਲ ਜਵਾਬ ਤਲਬੀ ਕਰਨਗੇ।
ਤੇ ਹੁਣ ਇੱਕ ਵੋਟ ਲੱਭ ਗਈ ਤਾਂ ਪੋਲ ਹੋ ਰਹੀ ਹੈ ਦੂਜੀ?
ਬਿਲਕੁਲ ਹੋ ਰਹੀ ਹੈ ਜੀ, ਉਹ ਲੈਣ ਗਏ ਆ।
ਤੇ ਜਿਹੜੀ ਲੱਭ ਨਹੀਂ ਰਹੀ, ਉਹਦੇ ਲਈ ਕੀ ਹੱਲ ਕੀਤਾ ਜਾ ਰਿਹਾ?
ਉਹ ਤਾਂ ਉਹਨਾਂ ਨੂੰ BLO ਨੂੰ ਹੀ ਪੁੱਛਿਆ ਜਾ ਰਿਹਾ ਵਾ। ਦੂਜੇ ਬੂਥਾਂ 'ਚ ਵੀ ਚੈੱਕ ਕੀਤੀ ਜਾ ਰਹੀ ਹੈ ਕਿ ਸ਼ਾਇਦ ਦੂਸਰੇ ਬੂਥ 'ਚ ਹੋਵੇ ਉਹ। ਠੀਕ।
ਵੋਟ ਨਹੀਂ ਲੱਭ ਰਹੀ ਸੀ, ਕੀ ਮਾਮਲਾ ਸਾਰਾ?
ਸਰ, ਪਤਾ ਨਹੀਂ, ਆਪੇ ਕਹਿੰਦੇ ਕੱਟੀ ਗਈ ਤੁਹਾਡੀ। ਜਦ ਕਿ ਅਸੀਂ ਆਪਣੇ ਘਰ ਹੀ ਰਹਿੰਦੇ ਆ, ਨਾ ਕੋਈ ਆਇਆ ਨਾ ਕੋਈ ਗਿਆ, ਆਪੇ ਵੋਟ ਕੱਟ ਲਈ ਇਹਨੇ ਸਰ ਸਾਡੀ।
ਤੁਹਾਡੀਆਂ ਦੋ ਵੋਟਾਂ ਤੁਹਾਡੀ ਵਾਈਫ ਕਹਿ ਰਹੀ ਸੀ।
ਨਹੀਂ, ਮੇਰੀ ਮਿਸਿਸ ਦੀ ਹੈ ਸਰ, ਮੇਰੇ ਬੇਟੇ ਦੀ ਵੀ ਨਹੀਂ ਸੀ, ਉਹ ਵੀ ਆ ਗਈ, ਹੁਣ ਮੇਰੀ ਵੀ ਆ ਗਈ ਸਰ।
ਅੱਛਾ, ਲੱਭ ਗਿਆ?
ਹਾਂ, ਲੱਭ ਗਿਆ ਸਾਰਾ। ਪਰਚੀ ਨੰਬਰ ਆ ਮੇਰੀ, ਦੇਖੋ ਆ।
पहले क्या करते कि वोट नहीं?
ਕਹਿੰਦੇ ਹੈ ਹੀ ਨਹੀਂ ਸਰ, ਜਾਓ ਕਹਿੰਦਾ।
ਕਿਵੇਂ ਦੇ
किसकी गलती मानते हैं इसमें?
ਇਨੀ ਕੀ ਮੰਨਦੇ ਸਰ ਗਲਤੀ? ਅਸੀਂ ਸਰ ਘਰ ਰਹਿੰਦੇ ਆ, ਸਾਨੂੰ ਪਤਾ ਹੀ ਨਹੀਂ ਸਰ ਕੀ ਕਰਦੇ ਕੀ ਨਹੀਂ ਕਰਦੇ। ਕਹਿੰਦੇ ਤੁਹਾਡੇ ਘਰ, ਸਾਡੇ ਘਰ ਤਾਂ ਕੋਈ ਆਇਆ ਨਹੀਂ ਸਰ, ਸਾਡੇ ਘਰ ਤਾਂ ਆ ਨਾਲ ਤਾਂ ਰਹਿੰਦੇ ਸਰ ਇੱਥੇ ਆ ਰਹੇ।
ਕਿਵੇਂ ਦੇਖਦੇ ਹੋ ਤੁਸੀਂ, ਹਲੇ ਪਿਛਲੀ ਕੌਂਸਲਰ ਦੀ ਚੋਣਾਂ 'ਚ ਵੋਟ ਪਾਈ ਤੇ ਐਤਕੀ ਕਹਿੰਦੇ ਕੱਟੇਗੀ?
ਹਾਂ, ਪਿਛਲੀ ਸਾਲ ਪਾਈ ਸੀ ਮੈਂ।
ਪਾਈ ਸੀ?
ਹਾਂਜੀ, ਬਿਲਕੁਲ ਪਾਈ ਸੀ ਸਰ।
ਤੇ ਹੁਣ ਵੋਟ ਕਾਸਟ ਕਰਨ ਜਾ ਰਹੇ ਹੋ ਅੰਦਰ?
ਹਾਂ ਸਰ, ਜਾ ਰਹੇ ਹਾਂ ਸਰ।
ਠੀਕ।
Thank you sir.
Sir, ਇੱਕ ਮਿੰਟ।